ਲੈ ਵੀ ਅੱਜ ਆਏ ਆ ਡੱਬਵਾਲੀ ਮੰਡੀ ਦੇ ਵਿੱਚ ਤੇ ਤੁਹਾਨੂੰ ਦਿਖਾਉਣੇ ਕਾਟੂ ਮਾਲ ਦੇ ਵਿੱਚ ਆਈਆਂ ਹੋਈਆਂ ਚੰਗੀਆਂ ਚੰਗੀਆਂ ਕੱਟੀਆਂ। ਤੇ ਆਹ ਚੈੱਕ ਕਰੋ ਪਹਿਲਾਂ ਕਿੰਨੀ ਚੰਗੀ ਕੱਟੀ ਹੈਗੀ ਤੇ ਦੇਖੋ ਹਨਾ। ਤੇ ਬਾਕੀ ਅੱਗੇ ਜਾ ਕੇ ਹੋਰ ਵੀ ਦਿਖਾਉਣੇ ਆ ਚੰਗੇ ਚੰਗੇ ਨਗ। ਤੇ ਆਹ ਝੋਟਾ ਦੇਖੋ, ਆਪਣੇ ਕੋਲ ਹੈਗੀ ਕੋਈ ਕੱਟੀ ਕੁੱਟੀ ਓਏ? ਆਹ ਦੇਖਾ, ਕੱਟੀ ਬਹੁਤ ਚੰਗੀ ਹੈਗੀ। ਤੇ ਬਈ ਇਹਦਾ ਆਪਾਂ ਕੀ ਮੁੱਲ ਮੰਗਦੇ ਆਂਗੇ?
ਇਹਦਾ ਮੁੱਲ 30,000, 28,000 ਦੀ।
28,000 ਦੀ। ਮੋਬਾਈਲ ਨੰਬਰ ਦੱਸੀ।
70270।
ਹਾਂ।
66837।
ਇੱਕ ਵਾਰੀ ਹੋਰ ਦੱਸ ਦੇ।
70270 66837।
ਤੇ ਬਈ ਕੰਟੈਕਟ ਕਰ ਲਓ ਜੇ ਕਿਸੇ ਨੇ ਲੈਣੀ ਹੋਈ ਤਾਂ। ਤੇ ਆਹ ਦੇਖੋ, ਇੱਕ ਕੱਟੀ ਹੋਰ ਪੂਰੀ ਚੰਗੀ ਹੈਗੀ, ਖੜੀ ਹੈਗੀ, ਬੰਨ੍ਹਣ ਵਾਲੀ ਹੈਗੀ। ਤੇ ਬਾਕੀ ਇਹਦਾ ਹੈੱਡ ਹੁੱਡ ਦੇਖੋ, ਪੂਰਾ ਚੰਗਾ ਕੱਟੀ ਦਾ। ਤੇ ਹਰੇਕ ਵਾਰ ਇਹ ਆਉਂਦੀਆਂ ਨੇ। ਬੂਰੀ ਮੱਝ ਹੈਗੀ, ਚੱਲ ਇਹਦਾ ਸੂਏ ਹੋ ਗਈ ਹੋਣੀ ਆ, ਸੁੱਕੀ ਪਈ ਹੈ। ਕਈ ਬੰਦੇ ਸੋਚਦੇ ਆ ਵੀ ਇਹਨਾਂ ਨੂੰ ਨਾ ਪਾਵਾਂਗੇ ਤਾਂ ਕੁਛ ਤੇ ਇਹ ਮਤਲਬ ਗੱਭਣ ਗੁੱਭਣ ਰਹਿ ਜਾਣਗੀਆਂ। ਇਹੋ ਜਿਹਾ ਕੁਛ ਨਹੀਂ ਹੁੰਦਾ ਬਈ, ਜੇ ਟ੍ਰੀਟਮੈਂਟ ਦੇਵਾਂਗੇ ਤਾਂ ਹੀ ਇਹ ਗੱਭਣ ਰਹਿੰਦੀਆਂ ਹੈਗੀਆਂ। ਤੇ ਆਹ ਦੇਖੋ ਵੀ ਨਿਗਾਹ ਨੁਗਾ ਨਹੀਂ ਰੱਖਦੇ, ਦੇਖ ਸਿੰਗ ਫਸਾਈ ਬੈਠੀ ਹੈਗੀ। ਠੀਕ ਹੈ, ਇਹ ਬਸ ਸਿਰਫ ਇਹਨਾਂ ਨੂੰ ਆਪਦੇ ਪੈਸਿਆਂ ਤੱਕ ਮਤਲਬ ਆ। ਦੇਖੋ ਕਿੱਡੀ ਜ਼ਿਆਦਾ ਔਖੀ ਹੋਈ ਜਾਂਦੀ ਹੈ ਹਨਾ। ਚੰਗਾ ਚੰਗਾ ਮੱਝਾਂ ਦਾ, ਮੀਣੀ ਮੱਝ ਦਾ ਕੱਦ ਦੇਖੋ ਕਿੱਡਾ ਵਾ। ਜਾਂ ਰਿਪੀਟ ਹੋਈ ਜਾਂ ਕੋਈ ਹੋਰ ਕਾਰਨ ਬਣਿਆ ਤਾਂ ਅੱਜ ਆਹ ਖੜੀ ਹੈਗੀ। ਦੇਖੋ ਮੱਝ ਕਿੱਡੀ ਘੈਂਟ। ਬਾਕੀ ਆਹ ਝੋਟੀ ਦੇਖੋ ਤੁਸੀਂ ਕਿੱਡੀ ਚੰਗੀ ਹੈਗੀ, ਕਾਟੂ ਮਾਲ 'ਚ ਖੜੀ ਹੈਗੀ। ਤੇ ਉਹ ਮੱਝ ਦੇਖੋ ਚੰਗਾ ਚੰਗਾ ਹੈਟ ਆ, ਪਰ ਆਪਣੀ ਵੀਡੀਓ ਨਾਲ ਪਾਉਣ ਨਾਲ ਫਰਕ ਜ਼ਰੂਰ ਪੈਂਦਾ ਵੀ ਬਹੁਤ ਭਰਾ ਜਿਹੜੇ ਲੈਣ ਆਉਂਦੇ ਹੈਗੇ। ਤੇ ਉਹ ਦੇਖੋ ਆਏ ਖੜੇ ਆ ਜਿਵੇਂ। ਇੱਧਰ ਅੱਗੇ ਹੋਰ ਦਿਖਾਉਣੇ ਤੁਹਾਨੂੰ। ਆਹ ਕਿੱਡੇ ਕੁੰਡੇ ਸਿੰਗ ਆ ਮੱਝ ਝੋਟੀ ਦੇ, ਤੇ ਕੋਈ ਕਾਰਨ ਹੋਇਆ ਰਹੀ ਨਹੀਂ ਜਾਂ ਮਜਬੂਰੀ ਹੋ ਸਕਦੀ, ਕੁਝ ਵੀ ਹੋ ਸਕਦੀ ਹੈ ਹਨਾ। ਤਾਂ ਇਹ ਕਾਟੂ ਮਾਲ 'ਚ ਖੜੀ ਹੈਗੀ। ਦੇਖੋ ਇਹਦੇ ਚਿਚੜਾ ਨਹੀਂ ਖਾ ਲਈ ਵਿਚਾਰੀ। ਦੇਖੋ ਕਿੱਡੀ ਚੰਗੀ ਕੱਟੀ ਖੜੀ ਹੈ ਪੂਰੀ। ਤੇ ਆਪਾਂ ਹਰੇਕ ਵਾਰ ਆ ਕੇ ਇੱਥੇ ਵੀਡੀਓ ਬਣਾਉਣੇ ਆ। ਵੀਡੀਓ ਡੱਬਵਾਲੀ ਮੰਡੀ ਤੋਂ ਰਿਕਾਰਡ ਕੀਤੀ ਗਈ ਹੈ। ਲੈ ਵੀ ਬਾਈ ਨਾਲ ਗੱਲ ਕਰਦੇ ਆ, ਗੱਭਣ ਮੱਝ ਦੀ ਵੀਡੀਓ ਲੈ ਕੇ ਆਏ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਪਿੰਡ ਪਥਰਾਲਾ ਬਾਈ, ਨਾਂ ਰਾਮੂ ਆ।
ਠੀਕ ਆ ਬਾਈ, ਤੇ ਇਹ ਕਿੰਨੇ ਟਾਈਮ ਦੀ ਗੱਭਣ ਆ ਗਈ?
ਇਹ 3 ਮਹੀਨੇ ਦੀ ਗੱਭਣ ਆ ਬਾਈ।
ਤੇ ਬਾਈ ਕਿੰਨਾ ਕੁ ਦੁੱਧ ਦਿੰਦੀ ਹੈ ਇਹ?
ਦੁੱਧ ਬਾਈ 6 ਦੇ ਲਗਭਗ ਹੈਗਾ ਆ।
6 ਦੇ ਲਗਭਗ ਹੈਗਾ। ਬਾਕੀ ਤੁਸੀਂ ਇੱਕ ਵਾਰੀ ਨਾ ਮੈਂ ਮੱਝ ਦੀ ਦਿਖਾਉਣਾ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ। ਦੇਖੋ ਹਨਾ ਮੱਝ ਦੇਖੋ,
ਕੋਈ ਨੁਕਸ ਨਹੀਂ ਬਾਈ, ਮੱਝ ਵਧੀਆ, ਦੁੱਧ ਨੂੰ ਬਹੁਤ ਖਰੀ ਆ।
ਦੁੱਧ ਨੂੰ ਬਹੁਤ ਖਰੀ ਹੈਗੀ ਤੇ ਬਹੁਤ ਹੀ ਚੰਗੀ ਮੱਝ ਹੈਗੀ ਇਹ। ਨਾ ਮੈਂ ਐਚਐਲਡੀ ਦੀ ਪੁਰਾਣੀ ਮੱਝ ਦੀ ਵੀਡੀਓ ਦੇਖੀ ਸੀਗੀ, ਜਾਂ ਜਿਹੜੀ ਐਚਐਲ ਦੀ ਪੁਰਾਣੀ ਮੱਝ ਸੀ ਉਵੇਂ ਉਹਦਾ ਫੇਸ ਕੁਆਲਿਟੀ ਹੈਗੀ। ਤੇ ਮਗਰ ਕੱਟਾ। ਬਈ ਆਪਾਂ ਇਹਦਾ ਰੇਟ ਕੀ ਕਰਦੇ ਆ ਜਾਇਜ਼ ਆ?
ਮੁੱਲ ਤਾਂ ਯਾਰ ਵੱਢਣ ਵਾਲੇ ਦੇ ਲਾਉਂਦੇ ਸੀ 64-65 ਹਜ਼ਾਰ।
ਹਾਂ ਹਾਂ।
ਆਪਾਂ ਉਹਨਾਂ ਨੂੰ ਦੇਣੀ ਨਹੀਂ। ਗੱਭਣ ਮੈਂਹ ਆ।
ਠੀਕ ਆ ਬਾਈ। ਠੀਕ ਆ ਬਈ।
ਆਪਾਂ ਐ ਕਹਿੰਦੇ ਰੱਖਣ ਵਾਲੇ ਆਪਣੀ ਗਾਰੰਟੀ ਆ।
ਠੀਕ ਆ ਬਈ।
70,000 ਦੀ ਮੈਂਹ ਦੇ ਦਾਂਗੇ।
ਠੀਕ ਆ ਬਈ, ਤੇ ਆਪਣਾ ਮੋਬਾਈਲ ਨੰਬਰ ਦੱਸਿਓ।
96469।
ਹਾਂਜੀ ਬਈ।
34621।
ਇੱਕ ਵਾਰੀ ਹੋਰ ਦੱਸ ਦਿਓ ਬਈ।
96469 34621।
ਠੀਕ ਆ ਬਈ, ਧੰਨਵਾਦ।